ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਾਡੇ YouTube channel ਤੇ ਸਵਾਗਤ ਹੈ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਹੋਰ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਸੋ ਆਪ ਜੀ ਨੇ ਹੁਕਮ ਕੀਤਾ ਸੀ, ਮੇਰੀ ਭੈਣ ਵੱਲੋਂ ਹੁਕਮ ਹੋਇਆ ਸੀ ਕਿ ਸ਼ਬਦ ਸਿਖਾਇਆ ਜਾਵੇ, ਹਰ ਜੂ ਰਾਖ ਲਿਓ ਪਤ ਮੇਰੀ। ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤਿੰਨਾਂ ਵੱਲੋਂ ਗਾਇਨ ਕੀਤਾ ਹੈ। ਬੜਾ ਪਿਆਰਾ ਸ਼ਬਦ ਹੈ। ਜੇਕਰ ਆਪ ਜੀ ਵੀਡੀਓ ਦੇ ਅੰਤ ਤੱਕ ਦੇਖੋਗੇ ਤਾਂ ਆਪ ਨੂੰ ਕੱਲਾ ਕੱਲਾ ਸੁਰ ਸਮਝ ਦੇ ਵਿੱਚ ਲੱਗੇਗਾ ਕਿ ਕਿਹੜਾ ਕਿਹੜਾ ਸੁਰ ਲਗਾਇਆ ਹੈ। ਔਰ ਬੜੇ ਧਿਆਨ ਨਾਲ ਆਪ ਜੀ ਨੇ ਪਹਿਲਾਂ ਸਰਵਣ ਕਰਨੀ, ਉਪਰੰਤ ਸਿੱਖਣੀ ਜੀ। ਅਗਰ ਆਪ ਜੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਔਰ ਸ਼ੇਅਰ ਕਰੋ ਜੀ, ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨੋਟੀਫਿਕੇਸ਼ਨਸ ਰਿਗਾਰਡਿੰਗ ਨਵੀਆਂ ਵੀਡੀਓਜ਼ ਆਪ ਜੀ ਨੂੰ ਈਜ਼ੀਲੀ ਪ੍ਰਾਪਤ ਹੋ ਸਕਣ। ਆਓ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਾਂਗੇ।
ਰਾਖ ਲੇਹੁ, ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ। ਹਰ ਜੂ, ਹਰ ਜੂ, ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ, ਸਰਨ ਗਈ, ਸਰਨ ਗਈ ਕਿਰਪਾ ਨਿਧ ਤੇਰੀ। ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ। ਮਹਾਪਤਤ ਮੁਗਧ ਲੋਭੀ ਪੁਨ, ਕਰਤ ਪਾਪ ਅਪਰਾਧ ਤੈ ਮਰਮੇ ਕੋ ਬਿਸਰਤ ਨਾਹਿ, ਤਹ ਚਿੰਤਾ ਤਨ ਜਾਰਾ, ਤਹ ਚਿੰਤਾ, ਤਹ ਚਿੰਤਾ ਤਨ ਜਾਰਾ। Rakh leho pat meri, rakh leho pat meri, rakh leho pat meri, rakh leho pat meri, Har ਜੂ rakh leho, rakh leho ਪਤ ਮੇਰੀ। ਕੀਏ ਉਪਾਵ ਮੁਕਤ ਕੇ ਕਾਰਨ, ਦਹਿ ਦਿਸ ਕੋ ਉਠ ਧਾਇਆ। ਘਟ ਹੀ ਭੀਤਰ ਵਸੈ ਨਿਰੰਜਨ, ਤਾ ਕੋ ਮਰਮ ਨ ਪਾਇਆ, ਤਾ ਕੋ ਮਰਮ, ਤਾ ਕੋ ਮਰਮ ਨ ਪਾਇਆ।
Rakh leho pat meri, rakh leho pat meri, rakh leho pat meri, rakh leho pat meri,
ਹਰ ਜੂ rakh leho, rakh leho ਪਤ ਮੇਰੀ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਕਰਿਓ ਸਰਨਾਗਤ, ਅਭੈ ਦਾਨ ਪ੍ਰਭ ਦੀਜੈ, ਅਭੈ ਦਾਨ ਅਭੈ ਦਾਨ ਪ੍ਰਭ ਦੀਜੈ। ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ। ਹਰ ਜੂ ਰਾਖ ਲੇਹੁ, ਰਾਖ ਲੇਹੁ ਪਤ ਮੇਰੀ।
ਆਓ ਜੀ, ਹੁਣ ਬੜੇ ਧਿਆਨ ਨਾਲ ਹੌਲੀ ਹੌਲੀ ਪਹਿਲਾਂ ਦੂਸਰੇ ਕਾਲੇ ਤੋਂ ਸਿੱਖਦੇ ਹਾਂ ਜੀ। ਹਰ ਜੂ, ਹਰ ਜੂ rakh leho pat meri। Feeling ਵਾਲਾ ਟੱਚ ਇੱਥੇ ਦੇਖੋ ਕਿਤਨਾ ਹੈ। ਹਰ ਜੂ, ਹਰ ਜੂ rakh leho pat meri, rakh leho pat meri, rakh leho pat meri।
ਜਮ ਕੋ ਤਰਾਸ ਭਇਓ ਉਰ ਅੰਤਰ।
ਦੁਬਾਰਾ।
ਜਮ ਕੋ ਤਰਾਸ ਭਇਓ ਉਰ ਅੰਤਰ। ਸਰਨ ਗਹੀ ਕਿਰਪਾ ਨਿਧ ਤੇਰੀ।
ਦੇਖੋ ਕਿਤਨੀ ਫੀਲਿੰਗ ਵਾਲੀ।
ਸਰਨ ਗਹੀ ਕਿਰਪਾ ਨਿਧ ਤੇਰੀ, ਸਰਨ ਗਹੀ, ਸਰਨ ਗਹੀ।
ਦੁਬਾਰਾ।
ਸਰਨ ਗਹੀ।
ਉੱਪਰੋਂ ਦੀ।
ਕਿਰਪਾ ਨਿਧ ਤੇਰੀ।
ਦੇਖੋ ਕਿਦਾਂ।
ਤੇਰੀ।
rakh leho pat meri,
rakh leho pat meri।
ਅੰਤਰਾ, ਅੰਤਰਾ।
ਮਹਾਪਤਿਤ ਮੁਗਤ ਲੋਭੀ ਪੁਨ।
ਦੁਬਾਰਾ।
ਮਹਾਪਤਿਤ ਮੁਗਤ ਲੋਭੀ ਪੁਨ, ਕਰਤ ਪਾਪ ਭਾਰਾ। ਭੈ ਮਰਬੇ ਕੋ ਬਿਸਰਤ ਨਾਹਿ, ਤਹ ਚਿੰਤਾ ਤਨ ਜਾਰਾ, ਤਹ ਚਿੰਤਾ, ਤਹ ਚਿੰਤਾ ਤਨ ਜਾਰਾ।
rakh leho pat meri, rakh leho pat meri। ਆਓ ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ, ਭੈਣਾਂ ਵਾਲੇ ਸਕੇਲ ਤੋਂ ਸਿੱਖੀਏ। ਹਰ ਜੂ rakh leho, rakh leho pat meri। ਹਰ ਜੂ rakh leho, rakh leho pat meri,
rakh leho pat meri, rakh leho pat meri, rakh leho pat meri, rakh leho pat meri।
ਅੱਗੇ।
ਜਮ ਕੋ ਤਰਾਸ ਭਇਓ ਉਰ ਅੰਤਰ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ, ਸਰਨ ਗਹੀ, ਸਰਨ ਗਹੀ
ਕਿਰਪਾ ਨਿਧ ਤੇਰੀ।
rakh leho pat meri, rakh leho pat meri।
ਅੰਤਰਾ ਜੋ ਜਮ ਕੋ ਤਰਾਸ, ਇਹ ਸੇਮ ਹੀ ਲਾਈਨਾਂ ਹਨ।
ਮਹਾਪਤਿਤ ਮੁਗਧ ਲੋਭੀ ਪੁਨ।
ਇੱਥੋਂ ਸਟਾਰਟ ਕਰਨਾ ਜੀ।
ਮਹਾਪਤਿਤ ਮੁਗਧ ਲੋਭੀ ਪੁਨ ਕਰਤ ਪਾਪ ਅਬਹਾਰਾ। ਤੈ ਮਰਮੇ ਕੋ ਬਿਸਰਤ ਨਾਹਿਨ, ਤਹ ਚਿੰਤਾ ਤਨ ਜਾਰਾ। ਤਹ ਚਿੰਤਾ, ਤਹ ਚਿੰਤਾ ਤਨ ਜਾਰਾ। ਰਾਖ ਲੇਹੁ ਪਤ ਮੇਰੀ, ਰਾਖ ਲੇਹੁ ਪਤ ਮੇਰੀ, ਹਰਿ ਜੂ, ਹਰਿ ਜੂ, ਰਾਖ ਲੇਹੁ ਪਤ ਮੇਰੀ।